ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ ਤੇ ਦੋ ਗੱਭਣ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਦੀਪੇ ਠੀਕ ਹੋ? ਵਧੀਆ?
ਬਹੁਤ ਵਧੀਆ ਭਰਾ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ ਜਦੀਪਾ ਪੰਡਤ ਕਹਿੰਦੇ ਆ।
ਹੂੰ
ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਠੀਕ ਆ ਬਾਈ, ਨੇੜੇ ਪਿੰਡ?
ਨੇੜੇ ਵੀਰੇ ਭਾਗੀ ਕਰੇਗੇ, ਵਾਰ-ਵਾਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਆਪਣਾ ਘਰ ਆ।
ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਡਾਕਟਰ ਵੀਰੇ ਦੂਜਾ ਸੂਆ ਸੂਈ ਆ, ਰਾਤ ਦਸ ਵਜੇ ਵੀਰੇ ਇਹਨੇ ਬੱਚੇ ਨੂੰ ਜਨਮ ਦਿੱਤਾ।
ਹੂੰ ਠੀਕ ਆ।
ਪਿਓਰ ਨਾੜੂਗਾ ਬੱਚੇ ਦਾ, ਗਿੱਲਾ ਨਾਲ ਆ।
ਹੂੰ
ਇਹਨੇ ਸਾਢੇ ਚਾਰ ਵਜੇ ਜੇਰ ਪਾਤੀ ਸੀ, ਕੰਪਲੀਟ ਆ, ਫੁੱਲ ਗਾਰੰਟੀ ਹੋਊਗੀ।
ਆ ਪਈ ਆ ਬੱਠਲ ਚ ਰੱਖੀ ਬੈਠਾ ਬਾਈ। ਠੀਕ ਆ ਬਾਈ।
ਚੋਣ ਜਵਾਨ ਬੰਦਾ ਟੱਚ ਵੀ ਨਾ ਕਰੇ, ਗਾਰੰਟੀ ਫੁੱਲ ਹੋ ਜੇ ਜੀ। ਤੇ ਟੂਟੀ ਛੱਡ ਲਾ, ਉਹ ਬਾਲਟੀ ਮੁੜ ਕੇ ਭਰੂ, ਪਹਿਲਾਂ ਬਾਲਟੀ ਭਰ ਦੂ।
ਹੂੰ ਅੱਛਾ।
ਇੰਨਾ ਚੈਲੰਜ ਆਪਣਾ ਚੋਣ ਜਵਾਨ ਦਾ।
ਹੂੰ
ਪ੍ਰਮਾਤਮਾ ਨੂੰ ਉਮਰ ਲਾਵੇ, ਕੱਦ ਵੈਡ, ਫੇਸ ਕੁਆਲਿਟੀ ਇੰਨੀ ਜਾਨ ਆ, ਬੈਡ ਉਹੀ ਸਟ੍ਰੇਟ ਦੀ ਸਟ੍ਰੇਟ ਹੀ ਪਈ ਹੈ, ਲੱਗਦਾ ਨਹੀਂ ਬੱਚੇ ਨੂੰ ਜਨਮ ਦਿੱਤਾ ਹੋਊ।
ਹੂੰ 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 ਸਹੀ ਗੱਲ।
ਠੀਕ ਹੈ ਨਾ ਗੱਲ? ਠੰਡੀ ਸੀਲਸ ਲੱਗਦੇ ਅੰਤ ਮੁੱਕੇ ਪਏ ਆ।
ਲੈ ਬਾਈ, ਜਿਵੇਂ ਮਰਜ਼ੀ ਬਾਈ ਜਾ, ਮੈਂ ਕਹਿੰਦਾ ਬਾਹਲਾ ਚੰਗਾ ਚੋਣ ਲੱਗਿਆ।
ਚਵਾਈ ਦਾ ਡਾਕਟਰ ਵੇਖ, ਡਾਕਟਰ ਚੋਣ
ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਕਰਮਾਂ ਹੀ ਨਹੀਂ ਹੈ। ਚਵਾਈ ਬੜੀ ਚੰਗੀ ਆ, ਨਾ ਕੋਈ ਨਿਆਣਾ ਪਾਇਆ ਨਾ ਬੱਚਾ ਲਾਇਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਵੇਖ ਡਾਕਟਰ,
ਪਿਛਾਂ ਤੋਂ ਦੇਖ।
ਠੋਸ ਲੇਵੇ ਦੀ ਆ, ਕੋਈ ਟੁੱਟ ਮਾਡਰ ਨਹੀਂ, ਫਾੜੀ ਵਾਲਾ ਆਰਡਰ ਆ ਬਾਈ।
ਹੂੰ ਕਿਆ ਬਾਤ ਆ ਬਾਈ।
ਵੇਖ ਭਰੀ ਪਈ ਆ, ਯਕੀਨ ਮੰਨੀ ਇੱਥੇ ਬਾਲਟੀ ਪਈੂ।
ਹੂੰ
ਬੱਚੇ ਮੰਨ ਕੇ ਚੱਲ ਬੱਚਾ ਲਾ ਕੇ ਪੰਜ ਸਾਢੇ ਪੰਜ ਕਿਲੋ ਬੋਲੀ ਚੋਤੀ ਸੀ।
ਹੂੰ
ਬੈੱਡ ਸੌਖੀ ਹੋ ਗਈ, ਬੈੱਡ ਤੋਂ ਬਾਈ ਬੈਠਿਆ ਨਹੀਂ ਜਾਂਦਾ ਸੀ ਯਾਰ।
ਠੀਕ ਆ। ਥਣ ਬੜਾ ਕਮਾਲ ਆ ਹਨਾ।
ਮੈਂ ਕਹਣਾ ਯਾਰ ਇਹ ਜਿਹਾ ਥਣ ਤਾਂ ਹਰੇਕ ਨੂੰ ਬਾਈ ਨਹੀਂ ਲੱਗਦਾ।
ਸਹੀ ਗੱਲ ਆ ਬਾਈ,
ਠੀਕ ਹੈ ਨਾ ਗੱਲ? ਪ੍ਰਮਾਤਮਾ ਇਹਨੂੰ ਉਮਰ ਲਾਵੇ।
ਸਹੀ ਆ।
ਠੀਕ ਆ, ਜਿੰਨਾ ਬੰਦਿਆਂ ਦਾ ਆਪਾਂ ਲਈ ਹੈਗੀ, ਠੀਕ ਹੈ ਨਾ ਗੱਲ?
ਹੂੰ ਹੂੰ ਠੀਕ ਆ।
ਇਹਨੇ ਦੁੱਧ ਦਿੱਤਾ ਵੀਰੇ ਪਹਿਲਾਂ ਵਾਲੇ ਸੂਏ ਮੰਨ ਕੇ ਚੱਲੋ ਚੌਵੀ ਪੱਚੀ ਕਿਲੋ।
ਠੀਕ ਆ।
ਠੀਕ ਹੈ ਨਾ ਗੱਲ?
ਹੂੰ
ਐਤਕੀ ਵੀ ਬੜਾ ਖੁੱਲਾ ਹੀ ਦੁੱਧ ਗਾਹ ਦਾ, ਅਗਲੇ ਦੀ ਸੇਵਾ ਦਾ ਦੁੱਧ ਤਾਂ ਬਾਈ ਜਿੰਨਾ ਪਾ ਲੂ ਓਨਾ ਕੱਢ ਲੂ, ਬੜਾ ਖੁੱਲਾ ਦੁੱਧ ਪਾਊਗੀ ਚੌਵੀ ਪੱਚੀ ਕਿਲੋ।
ਹੂੰ ਹੂੰ ਹੂੰ
ਤੂੰ ਵੇਖ ਲੈਂਥ ਨੂੰ ਉੱਥੋਂ ਦੇਖ ਬੈਠਦੀ, ਤੇ ਹੁਣ ਇਹਨੇ ਨਾ ਦਿੱਤਾ ਤਾਂ ਬਾਈ ਦੇਊ ਵੀ ਕਿਹੜੀ।
ਸਹੀ ਗੱਲ ਆ। ਦਿਓ ਵੀ ਕਿਹੜੀ।
ਠੀਕ ਹੈ ਨਾ ਗੱਲ?
ਹੂੰ
ਥੋੜਾ ਜਿਹਾ ਤੇਜ਼ੀ ਕਰਦੀ ਹੈ ਬੱਚੇ ਦਾ ਕਰਕੇ।
ਸਹੀ ਗੱਲ।
ਠੀਕ ਹੈ ਨਾ ਗੱਲ?
ਹੂੰ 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 ਠੀਕ ਆ।
ਤੁਰਨੇ ਤਰਨੇ ਖੜਨੀ ਖੁੜਨੀ ਐਨ ਸਟ੍ਰੇਟ ਹੋਊਗੀ ਬੈਠਦੀ। ਠੀਕ ਆ, ਇਹ ਜਾਪਾ ਜੂਪਾ ਚੱਕਣਾ ਤੇ ਗੱਲਾਂ ਹੋਰ ਹੀ ਹੋ ਜਾਣਗੀਆਂ।
ਹੂੰ ਹੂੰ ਲੈ ਬਾਈ,
ਕੱਦ ਇੱਥੋਂ ਨੋਟ ਕਰ ਲੈ ਬੰਦਾ ਵੀ ਮੇਰੀ ਹਾਈਟ ਕਿੱਡੀ ਗਾ, ਤੇ ਕੱਲੀ ਧੌਣ ਹੀ ਦਿਖਦੀ ਹੋਊਗੀ ਬਾਈ।
ਸਹੀ ਗੱਲ ਆ ਬਾਈ, ਸਹੀ ਗੱਲ।
ਠੀਕ ਹੈ ਨਾ ਗੱਲ? ਚੋਣ ਜਵਾਨ ਦਾ ਡਾਕਟਰ ਇੱਥੇ ਖੜਾ ਕੇ ਖੜਾ ਰਹਿ।
ਹੂੰ
ਠੀਕ ਹੈ ਨਾ?
ਹੂੰ ਹੂੰ ਲੈ ਬਾਈ, ਵਿਹੜੇ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ।
ਭਾਗਾਂ ਵਾਲੀ ਨੂੰ ਚਵਾਈ ਦੇਖ ਤੂੰ। ਹਾਂ, ਚੋਣ ਚਵਾ ਇੱਕ ਨੰਬਰ ਉਹ ਬੰਦਾ ਯਾਰ ਕੋਈ ਆਨਲਾਈਨ ਮੰਗਾਉਂਦਾ, ਆਪਣੀ ਜ਼ਿੰਮੇਵਾਰੀ ਹੋਊਗੀ ਘਰ ਤੱਕ ਦੀ ਯਾਰ।
ਹੂੰ
ਠੀਕ ਹੈ ਨਾ ਗੱਲ?
ਠੀਕ ਆ। ਹੂੰ
ਡੰਗਰ ਦੀ ਕਦਰ ਕਰਿਓ, ਡੰਗਰ ਸਾਰੀਆਂ ਹੀ ਬਹਿਣਾ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਤੋਂ ਚੜ੍ਹਦੀ ਆ।
ਹੂੰ ਹੂੰ
ਠੀਕ ਹੈ ਨਾ ਗੱਲ? ਕੱਦ ਬੈੱਡ ਦਾ ਬੈੱਡ ਦਾ ਇੱਕ ਨੰਬਰ ਆ ਯਾਰ।
ਇੱਕ ਨੰਬਰ ਆ ਗਈ, ਲੇਵਾ ਬਹੁਤ ਆ ਯਾਰ।
ਮੈਂ ਕਹਿੰਦਾ ਬਾਈ ਗੱਲ ਕਰ, ਥੋੜੀ ਜਿਹੀ ਨਾ ਧੱਕ ਲੇਵੇ ਦੀ ਮੂਹਰ ਨੂੰ ਲੈ ਗਈ, ਜੇ ਥੋੜੀ ਜਿਹੀ ਮਗਰ ਹੁੰਦੀ ਨਾ ਤੇ ਗੱਲਾਂ ਹੀ ਹੋਰ ਹੋ ਜਾਂਦੀਆਂ।
ਹੂੰ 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 ਗੱਲਾਂ ਹੀ ਹੋਰ ਹੋ ਜਾਂਦੀਆਂ, ਸਹੀ ਗੱਲ ਆ।
ਠੀਕ ਹੈ ਨਾ ਗੱਲ?
ਮਾੜੀ ਬੱਚੇ ਦਾ ਚੱਲ।
ਲੈ ਬਾਈ ਤੋਰਾ ਦੇਖੋ, ਇੱਕ ਨੰਬਰ ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਸੂਈ ਸਵਾਈ ਆ, ਚਵਾਈ ਇੱਕ ਨੰਬਰ ਆ, ਮੋਟਾ ਮੋਟਾ ਥਣ ਲੱਗਿਆ, ਹੱਥੀ ਚੋਲਾ, ਮਸ਼ੀਨਾਂ ਚੋਲਾ, ਇੱਕੋ ਗੱਲ।
ਮੈਂ ਕਹਿੰਦਾ ਡਾਕਟਰ ਨਿਆਣਾ ਪਾਉਣ ਦੀ ਲੋੜ ਨਹੀਂ, ਜਿਵੇਂ ਮਰਜ਼ੀ ਚੋਲਾ ਬਾਈ।
ਹੂੰ, ਲੈ ਜਿਵੇਂ ਮਰਜ਼ੀ।
ਠੀਕ ਹੈ ਨਾ ਗੱਲ, ਠੋਸ ਹਵਾਨਾ, ਠੀਕ ਹੈ ਨਾ, ਚੋਣ ਤਾਂ ਭਲਾ ਦੀ ਯਾਰ ਐਂ ਬਹਿ ਜਾ ਯਾਰ,
ਹੂੰ ਹੂੰ ਲੈ ਬਾਹਲਾ ਚੰਗਾ ਚੋਣ ਲੱਗਿਆ, ਮੋਟੀ ਮੋਟੀ ਧਾਰ ਵਾਲਾ, ਜਮਾ ਬੌਲੇ ਚ ਆ, ਤਾਜੀ ਤਾਂ ਸੂਈ ਆ ਬਾਈ, ਬੱਚਾ ਮਗਰ ਬੱਚਾ।
ਹਜੇ ਤਾਂ ਬਾਈ ਬੌਲਾ ਲੈ। ਠੀਕ ਹੈ ਨਾ ਗੱਲ, ਚੋਣ ਚਵਾਨ ਇੱਕ ਨੰਬਰ ਆ।
ਹੂੰ, ਠੀਕ ਆ।
ਐ ਜੀ ਚੌਵੀ ਪੱਚੀ ਕਿਲੋ ਇਹਨੇ ਨਾ ਦਿੱਤਾ ਤਾਂ ਯਾਰ ਫਿਰ ਦੇਊ ਵੀ ਕਿਹੜੀ।
ਹੂੰ, ਤੇ ਮੁੱਲ ਕੀ ਇਹਦਾ ਜਾਇਜ਼?
ਠੀਕ ਹੈ ਨਾ ਗੱਲ। ਮੁੱਲ ਡਾਕਟਰ ਹੁਣ ਬੈਠ ਦਾ ਮੁੱਲ ਕਰਨ ਨੂੰ ਤਾਂ ਲੋਕਾਂ ਨੇ ਤਾਂ ਮੁੱਲ ਨਹੀਂ ਹੁੰਦੇ, ਬੰਦਾ ਵੀਡੀਓ ਦੇਖਣ ਤੋਂ ਪਹਿਲਾਂ ਸਾਰੀਆਂ ਵੀਡੀਓ ਨਾਲ ਆਪਣਾ ਮੁੱਲ ਬਣਾ ਲੇ।
ਹੂੰ ਹੂੰ ਹੂੰ
ਠੀਕ ਹੈ ਨਾ ਗੱਲ, ਆਪਣਾ ਮੁੱਲ ਦਾ ਅੰਤਰ ਹੋਊਗਾ ਪੰਜ ਚਾਰ ਹਜ਼ਾਰ ਦਾ, ਕਿਉਂਕਿ ਥੋੜਾ ਜਿਹਾ ਬਾਈ ਪਿੰਡਾਂ ਚੋਂ ਮਾਲ ਲੈਂਦੇ ਆ, ਤੋਰਾ ਥੋੜਾ ਜਿਹਾ ਵੱਧ ਹੋ ਜਾਂਦਾ, ਪਰ ਡੰਗਰ ਆਇਆ ਹੋਊਗਾ ਇੱਕ ਨੰਬਰ ਕੱਢ ਕੇ ਦੇਈਦਾ।
ਠੀਕ ਆ। ਹੂੰ ਹੂੰ ਸਹੀ ਗੱਲ ਆ।
ਮੁੱਲ ਕਰਾਉਣ ਨੂੰ ਬਾਈ ਇਹਦਾ ਨੱਬੇ ਕਰਾ ਲਾ, ਪਚਾਨਵੇਂ ਕਰਾ ਲਾ, ਭਲਾਂ ਦੀ ਪਚਾਸੀ ਕਰਾ ਲਾ, ਅੱਸੀ ਹਜ਼ਾਰ ਚੋਂ ਹਜ਼ਾਰ ਛੋੜ ਹੋਊਗੀ।
ਠੀਕ ਆ। ਹੂੰ, ਚੱਕ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਅੱਸੀ ਹਜ਼ਾਰ ਚ ਬਾਈ ਕਹਿੰਦਾ ਛੋੜ ਕਰ ਦਿਆਂਗੇ।
ਠੀਕ ਹੈ ਨਾ ਗੱਲ। ਹੁਣ ਬਾਈ ਯਾਰ ਜੇ ਐਡੀ ਬੈੜ ਕੋਈ, ਠੀਕ ਹੈ, ਪਿੰਡਾਂ 'ਚ ਕੌਣ ਦਿੰਦਾ ਅੱਜ ਕੱਲ ਬਾਈ, ਲੋਕ ਸਵਾ ਸਵਾ ਡੂਢ ਡੂਢ ਲੱਖ ਮੰਗੀ ਜਾਂਦੇ ਆ।
ਹੂੰ,
ਠੀਕ ਹੈ ਨਾ ਗੱਲ, ਭਾਗਾਂ ਵਾਲੀ ਉਮਰ ਲਾਵੇ ਇਹਨੂੰ ਪਰਮਾਤਮਾ, ਚਵਾਈ ਦਾ ਭਲਾ ਨਹੀਂ ਆਇਆ ਵਜਾ।
ਸਹੀ ਗੱਲ ਆ ਬਾਈ। ਹੂੰ ਹੂੰ ਲੈ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਹਿੱਲਣਾ ਹੈ ਹੀ ਨਹੀਂ ਕਰਮਾ ਜੀ। ਕਿਆ ਬਾਤ ਆ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂੰਦੀ ਆ?
ਡਾਕਟਰ ਵੀਰੇ ਦੂਜਾ ਸੂਆ ਸੂੰਦੀ ਆ।
ਹੂੰ ਹੂੰ
ਠੀਕ ਆ, ਬੱਚੀ ਨੇ ਪਲੂਨ ਨੇ ਦੁੱਧ ਪਾਇਆ ਬਾਈ ਤੋਂ ਤੇਈ ਕਿਲੋ, ਬਾਈ ਤੋਂ ਤੇਈ ਕਿਲੋ ਆਪਣੇ ਕੋਲ ਸਾਰਾ ਬਾਇਓ ਡਾਟਾ ਬੈਠਦਾ ਇਹਦਾ।
ਬਾਈ ਤੋਂ ਤੇਈ ਕਿਲੋ। ਹੂੰ
ਠੀਕ ਹੈ ਨਾ ਗੱਲ, ਆਪਣੇ ਯਾਰ ਮਿੱਤਰ ਬੰਦੇ ਤੋਂ ਆਈ ਆ, ਮੰਨ ਕੇ ਚੱਲ ਸਾਰੀ ਉਹ ਦੇਊਂਗਾ।
ਹੂੰ ਹੂੰ ਹੂੰ
ਜਿੱਦਾਂ ਹਜੇ ਬੈਠ ਕੱਚੀ ਆ ਥੋੜੀ ਜੀ, ਇਹਦੀ ਸਹੀ ਮੰਨ ਕੇ ਲਿਖਤ ਮੁਤਾਬਕ ਤੇਰਾਂ ਤਰੀਕ, ਤੇਰਾਂ ਤਰੀਕ ਨੂੰ ਵੀਰੇ ਇਹਦੇ ਦਿਨ ਪੂਰੇ ਹੁੰਦੇ ਆ।
ਤੇਰਾਂ ਤਰੀਕ ਆ। ਹੂੰ ਹੂੰ
ਠੀਕ ਆ, ਅੱਜ ਤਿੰਨ ਤਰੀਕ ਹੋ ਗਈ, ਪਰਮਾਤਮਾ ਸੁੱਖ ਰੱਖੇ, ਦਸ ਦਿਨ ਵੱਛੀ ਲੈ ਗਈ ਨਾ, ਉਸ ਬਣ ਕੇ ਸੂਗੀ ਤੇ ਝੋਲੀ।
ਹੂੰ ਬਣ ਕੇ ਸੂ ਲੇਵਾ ਬਾਈ, ਮੈਂ ਕਹਿੰਦਾ ਪਾਂਡਾ ਲੇਵਾ ਨਹੀਂ, ਪਾਂਡਾ ਵਰਗਾ ਲੇਵਾ ਲੈ।
ਠੀਕ ਆ, ਕੋਈ ਫੋਟ ਨਹੀਂ ਛਾਂਗ ਨਹੀਂ। ਵੇਖ ਬਾਈ ਯਾਰ, ਹਜੇ ਕੁਛ ਨਹੀਂ ਬੈਠਦਾ, ਕੋਈ ਫੋਟ ਨਹੀਂ ਛਾਂਗ ਨਹੀਂ, ਹਜੇ ਸੂਣ ਵਾਲਾ ਤਾਂ ਕੋਈ ਉਹੀ ਹੈ ਨਹੀਂ ਬੈਠਦਾ।
ਕਿਆ ਬਾਤ। ਹੂੰ ਹੂੰ ਥਣ ਬਹੁਤ ਚੰਗਾ ਨਾ।
ਠੀਕ ਹੈ ਨਾ ਗੱਲ, ਜਿਵੇਂ ਬਾਹਰਲੀਆਂ ਗਾਈਆਂ ਫਿਕਸ ਹਵਾਨਾ ਕਰ ਦਗਾ, ਪਰਮਾਤਮਾ ਸੁੱਖ ਰੱਖੇ ਉਵੇਂ ਕਰੂ।
ਹੂੰ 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 ਹੂੰ
ਜਾਨ ਜਿੰਦ ਬੈੜਾ ਤਿੰਨੇ ਹੀ ਜਾਨ ਜਿੰਦ ਚਾ, ਕੋਈ ਲਿੱਸੀ ਨਹੀਂ ਕੋਈ ਫਿੱਕੀ ਨਹੀਂ, ਸਾਰੀਆਂ ਬੈੜਾਂ ਵੱਡੀਆਂ ਹੋਣਗੀਆਂ।
ਸਹੀ ਗੱਲ। ਪਲੀ ਵੀ ਬਹੁਤ ਆ ਨਾ।
ਪਲੀ ਪੁਲੀ ਦਾ ਬਾਈ ਯਾਰ ਕਿਆ ਬਾਤ ਹੀ ਆ, ਤੇ ਫੇਸ ਫੂਸ ਖੜਨੀ ਖੁੜਨੀ ਨਖਰੇ ਨੁਖਰੇ ਬੈਠਦੇ ਚੈੱਕ ਕਰਾਈ, ਗੋਲੇ ਵਰਗੀ ਬੱਚਾ ਹਰੇਕ ਨੂੰ ਨਹੀਂ ਕਿਹਾ ਜਾਂਦਾ, ਗੋਲਾ ਜਿਹੜੀ ਹੋਊਗੀ ਉਹਨੂੰ ਕਿਹਾ ਜਾਊਗਾ।
ਹੂੰ, ਮੈਂ ਕਹਿੰਦਾ ਕਿਆ ਬਾਤ ਆ ਯਾਰ। ਸਹੀ।
ਠੀਕ ਹੈ ਨਾ ਗੱਲ।
ਹੂੰ, ਸਹੀ ਗੱਲ ਆ ਬਾਈ, ਪਲੀ ਵੀ ਫੁੱਲ ਆ, ਕੋਈ ਘਾਟ ਨਹੀਂ ਕਿਸੇ ਪਾਸੇ ਬਾਈ। ਥਣ ਲੇਵਾ ਬੜਾ ਕਮਾਲ ਦਾ, ਫਿਕਸ ਜਿਹਾ ਆਰਡਰ ਆ, ਬਹੁਤ ਸੋਹਣਾ ਆਰਡਰ ਆ ਪੂਰਾ ਐ।
ਡਾਕਟਰ ਜਿੱਦਣ ਵੱਛੀ ਤਿਆਰ ਹੋਊ ਨਾ ਉਦਣ ਗੱਲ ਹੋਰ ਹੋਊਗੀ।
ਹੂੰ
ਠੀਕ ਆ, ਅੱਜ ਵੱਛੀ ਦੀ ਗੱਲ ਹੋਰ ਹੋਊ। ਅਜੇ ਖੜਨੀ ਖੁੜਨੀ ਕੱਦ ਬੈਠ ਬੈਠ ਬੰਦੇ ਦਾ ਸਟ੍ਰੇਟ ਪਈ ਆ, ਕੋਈ ਢੂਈ ਨਹੀਂ ਚੱਕਦੀ, ਕੋਈ ਬਿੰਗਵਾਲ ਨਹੀਂ ਵੱਛੀ ਚ, ਐਂ ਖੜਾ ਲਾ ਯਾਰ, ਭਾਗਾਂ ਵਾਲੀ ਨੂੰ ਬਹੁਤ ਚੰਗੀ ਵੱਛੀ ਆ।
ਹੂੰ ਸਹੀ ਗੱਲ ਆ, ਪਲੀ ਪਈ ਆ। ਹੂੰ, ਸਹੀ।
ਠੀਕ ਹੈ ਨਾ ਗੱਲ। ਆਇਆ ਬਾਈ ਆ ਬੋਰੇ ਬੰਨ ਬੰਨ ਸੂਗੀ, ਮੈਂ ਕਹਣਾ ਯਾਰ ਇਹ ਕੱਚੀ ਆ ਵੱਛੀ ਚ ਗੂੰਦ ਹੀ ਮਾਰਦੀ ਆ।
ਮੈਂ ਕਹਿੰਦਾ ਰਬੜ ਵਾਂਗੂ ਵਧੀਆ। ਹੂੰ, ਠੀਕ ਆ।
ਜਿੱਦਣ ਵੱਛੀ ਨੇ ਤਿਆਰ ਹੋਣਾ ਤੇ ਗੱਲਾਂ ਹੋਰ ਹੋਣਗੀਆਂ।
ਹੂੰ, ਹੋਰ ਹੋਣ।
ਠੀਕ ਹੈ ਨਾ, ਲੰਮੀ ਲੰਮੀ ਤੋਰ ਕੇ ਦਿਖਾ ਦੇ, ਬੰਦਾ ਕਹਦੇ ਵੀ ਠੀਕ ਆ ਯਾਰ, ਵੀ ਅਗਲੇ ਨੇ ਬਾਈ ਚੀਜ਼ ਤੇ ਰੁਪਈਏ ਲਾਉਣੇ ਤੇ ਇੱਕ ਵਾਰ ਵੀ ਲੱਗਦੇ ਹੁੰਦੇ ਆ।
ਹੂੰ ਹੂੰ ਸਹੀ ਗੱਲ ਆ ਬਾਈ।
ਠੀਕ ਹੈ ਨਾ, ਇੱਕ ਨੰਬਰ ਵੱਛੀ ਹੋਊਗੀ, ਜਿਹਦੇ ਘਰੇ ਜਾ ਵੜੀ ਯਾਰ ਬੰਦਾ ਸਾਰੀ ਉਮਰ ਆਪਾਂ ਨੂੰ ਯਾਦ ਕਰੂਗਾ।
ਹੂੰ। ਸਹੀ ਗੱਲ ਆ।
ਭਾਗਾਂ ਵਾਲੀ ਨਖਰੇ ਨੁਖਰੇ ਚੈੱਕ ਕਰਾ ਦੀ।
ਹੂੰ।
ਠੀਕ ਆ, ਫੇਸ ਕੁਆਲਿਟੀ ਇੱਕ ਨੰਬਰ ਹੋਊਗੀ ਵੱਛੀ ਦੀ।
ਮੁੱਲ ਕੀ ਆ ਦੀਪੇ ਦਾ ਜਾਇਜ਼?
ਮੁੱਲ ਡਾਕਟਰ ਜਿਹੜਾ ਮੁੱਲ ਵਾਲਾ ਕੰਮ ਦਾ ਕਰਾਉਣ ਨੂੰ ਜਿੰਨਾ ਮਰਜ਼ੀ ਕਰਾਈ ਚੱਲ।
ਹੂੰ।
ਅੱਜ ਕੱਚੀ ਦਾ ਮੁੱਲ ਬਾਈ, ਜਿਹੜਾ ਮੁੱਲ ਕਰਾਉਣ ਨੂੰ ਨੱਬੇ ਕਰਾ ਲਾ, ਪਚਾਨਵੇਂ ਕਰਾ ਲਾ, ਅੱਸੀ ਹਜ਼ਾਰ ਦੀ ਵੱਛੀ ਦੇਵਾਂਗੇ ਅੱਜ।
ਠੀਕ ਆ। ਚੱਕ।
ਠੀਕ ਹੈ ਨਾ ਗੱਲ?
ਹੂੰ।
ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ। ਇਹ ਜੇ ਹੀਰੇ ਨਹੀਂ ਘਰ ਘਰ ਜੰਮਦੇ, ਜੇ ਬੰਦਾ ਕੋਈ ਜੋੜਾ ਲੈਂਦਾ ਜਿਹੜੀ ਮਰਜ਼ੀ ਵੈਟ ਦੇ ਨਾਲ, ਉਹ ਜਿਹਾ ਖੁੱਲਾ ਮਾਨਤਾਨ ਕਰ ਦੂੰਗਾ ਜੀ।
ਹੂੰ। ਠੀਕ ਆ। ਖੁੱਲਾ ਮਾਨਤਾਨ ਹੋ ਜਾਊ। ਮੁੱਲ ਜਮਾ ਜਾਇਜ਼ ਆ ਬਾਈ, ਅੱਸੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਫਲੀ ਵੀ ਫੁੱਲ।
ਅੱਜ ਕੱਚੀ ਕੱਚੀ ਆ ਬਾਈ ਡਾਕਟਰ, ਜਿੱਦਣ ਤਿਆਰ ਹੋ ਗਈ, ਪ੍ਰਮਾਤਮਾ ਉਮਰ ਲਾਵੇ ਸੱਚਾ ਪਾਤਸ਼ਾਹ ਇਹਨੂੰ, ਠੀਕ ਹੈ ਨਾ, ਲੱਖ ਦੇ ਰੁਪਏ ਗਣਾਊਗੀ। ਠੀਕ ਆ, ਪੂਰਾ ਪੂਰਾ ਬਲੂੰਗੜੇ ਜੀ ਵਿਕੀ ਜਾਂਦੇ ਲੱਖ ਨੂੰ ਅੱਜ ਕੱਲ।
ਸਹੀ ਗੱਲ।
ਠੀਕ ਹੈ ਨਾ, ਅੱਸੀ ਹਜ਼ਾਰ ਦੀ ਵੈਟ ਦੇ ਦਾਂਗੇ, ਕੋਈ ਨਹੀਂ, ਮਾਨਤਾਨ ਬਾਈ ਜ਼ਰੂਰ ਕਰ ਦਾਂਗੇ।
ਠੀਕ ਆ ਬਾਈ। ਅੱਗੇ ਵੀਰੇ ਲਾਸਟ ਤਿੰਨ ਨੰਬਰ, ਕਿਹੜਾ ਸੂਆ ਭਰਾ?
ਡਾਕਟਰ ਇਹ ਦੂਜਾ ਸੂਆ, ਐਨ ਡਾਇਮੰਡ ਪੀਸ ਕਹਿ ਦਗੇ ਜਿਹੜਾ, ਉਹ ਆ ਪਿਓਰ ਜਰਸੀ ਆ ਪੰਜਾਬ ਵਾਲੀ।
ਹੂੰ। ਡਾਇਮੰਡ ਪੀਸ। ਠੀਕ ਆ।
ਬੰਦਾ ਦੇਖਣ ਤੋਂ ਪਹਿਲਾਂ ਕਦਰ ਕਰੇ, ਕੋਈ ਹਿਮਾਚਲ ਮੁਚਲ ਵਾਲਾ ਮਾਲ ਤਾਂ ਇਹ ਨਹੀਂ।
ਹੂੰ।
ਗਾਂ ਜਰਸੀ ਤੀਹ ਬੱਤੀ ਪੈਂਤੀ ਚਾਲੀ ਚ ਮਿਲ ਜੂਗੀ ਬਾਈ।
ਸਹੀ ਗੱਲ।
ਠੀਕ ਹੈ ਨਾ ਗੱਲ? ਦੇ ਬੈਡ ਦੇ ਫੇਸ ਕੁਆਲਿਟੀ ਦਿਖਾ ਥੋੜੀ ਜੀ ਨਾ, ਮੰਨ ਕੇ ਚੱਲ ਵੀ ਆਈ ਨਵੇਂ ਘਰੋਂ ਆ, ਕੱਲ ਹੀ ਆਪਣੇ ਯਾਰ ਮਿੱਤਰ ਮੇਰੇ ਨਾਲ ਦੇ ਲਾਗੇ ਪਿੰਡੋਂ ਆਈ ਆ।
ਫੇਸ ਹੂੰ।
ਠੀਕ ਹੈ ਨਾ ਗੱਲ? ਥੋੜੀ ਜਿਹੀ ਕਰਤਨ ਕਰਦੀ ਹੈਗੀ।
ਹੂੰ।
ਠੀਕ ਹੈ ਨਾ, ਮੰਨ ਕੇ ਚੱਲ ਸੰਗਲ ਚ ਰਹੀ ਵੀ ਆ ਥੋੜੀ ਜਿਹੀ।
ਹੂੰ। ਠੀਕ ਆ।
ਠੀਕ ਆ, ਆਪਣੇ ਕੋਲ ਸਾਰਾ ਬਾਇਓਡਾਟਾ ਇਹਦਾ ਹੈਗਾ। ਇਹਦੀ ਪੰਜ ਤਰੀਕ ਆ ਕੱਲ ਦੀ।
ਓਕੇ।
ਸਹੀ ਡੇਟ ਇਹਦੀ ਪੰਜ ਤਰੀਕ ਆ ਕੱਲ ਦੀ ਸੂਣ ਦੀ।
ਹੂੰ।
ਠੀਕ ਹੈ ਨਾ, ਇੱਕ ਦਿਨ ਲੈ ਵੀ ਜਾਵੇ, ਵੱਧ ਘੱਟ ਕਹਿ ਨਹੀਂ ਸਕਦੇ। ਠੀਕ ਹੈ ਨਾ? ਨਹੀਂ ਬਾਈ ਅੱਜ ਰਾਤ ਨੂੰ ਸੂਪੇ, ਕੱਲ ਨੂੰ ਸੂਪੇ, ਤੇ ਤੁਰਨੀ ਤਰਨੀ ਤੇ ਕਹਿੰਦੀ ਮੈਂ ਹੀ ਆ।
ਹੂੰ। ਸਹੀ ਗੱਲ ਆ ਬਾਈ।
ਚੀਜ਼ ਆ, ਬਰੀਡ ਆ ਬਾਈ। ਠੀਕ ਹੈ ਨਾ, ਚੀਜ਼ ਤੇ ਰੁਪਈਏ ਲੱਗਦੇ ਆ। ਜੇ ਕੋਈ ਬੰਦਾ ਕਹਦੇ ਹਨਾ ਵੀ ਮੰਨ ਕੇ ਚੱਲ ਫੇਸ ਫੂਸ ਦਿਖਾ ਬੱਚੀ, ਅੰਗ ਢੰਗ, ਖੜਨੀ ਖੁੜਨੀ, ਕਿਆ ਬਾਤ ਆ ਡਾਕਟਰ।
ਹੂੰ। ਹੂੰ। ਸਹੀ ਗੱਲ।
ਇੰਨੀ ਕੁਆਲਿਟੀ ਆ ਵੈੜ ਦੀ ਜਿੰਨੀ ਵੀ ਕਹਦੇ।
ਹੂੰ।
ਬਾਕੀ ਯਾਰ ਜਰਸੀ ਬਹੁਤ ਘੱਟ ਮਿਲਦੀ ਹੈ, ਮਿਲ ਜਾਣਗੀਆਂ ਪਰ ਬਾਈ ਕੋਈ ਇਹੋ ਜਿਹੀ ਦਾ ਟਾਮ ਨੂੰ ਨਿਕਲਦੀ ਆ।
ਸਹੀ ਗੱਲ।
ਥਣ ਭਾਂਡੇ ਦੇ ਅਹ, ਮੈਂ ਕੈਮਰਾ ਮਾਰਦੀ ਦੱਸੂਗੀ ਬੱਚੀ ਥੋੜੀ ਜਿਹੀ ਨਾ ਵੀ ਘਰੋਂ ਨਹੀਂ ਕੱਢੀ ਬੰਦਿਆਂ ਨੇ, ਤਾਂ ਕਰਕੇ ਉਹ ਕਰਦੀ ਆ।
ਹੂੰ। ਹੂੰ।
ਖੁੱਲੂ ਬਥੇਰੀ ਡਾਕਟਰ ਯਾਰ।
ਖੁੱਲੂ ਬਥੇਰੀ। ਲੇਵਾ ਬਹੁਤ ਬਣਾਊ ਹਨਾ।
ਜਿੱਦੇ ਕਿ ਲੇਵਾ ਤਾਂ ਮੰਨ ਕੇ ਚੱਲ ਅੱਜ ਸੂ ਪੈਂਦੀ ਤਾਂ ਡਾਕਟਰ ਮੱਛੀ ਪੁੱਛੀ ਦੇਗੀ ਤਾਂ ਮੁੱਲ ਹੀ ਕੋਈ ਨਹੀਂ।
ਹੂੰ।
ਠੀਕ ਹੈ ਨਾ ਗੱਲ? ਇਹਨੂੰ ਸਵਾਉਣ ਦੇ ਚੱਕਰ ਹੀ ਸੀਗਾ ਮੈਨੂੰ ਐਸੀ ਕੱਲ ਕੇ ਸੂਗੀ, ਹਜੇ ਸੂਈ ਨਹੀਂ ਬੱਚੀ। ਠੀਕ ਹੈ ਨਾ, ਚੋਣ ਚਾਣ ਇੱਕ ਨੰਬਰ ਆ, ਬੰਦਾ ਬੇਟੈਨਸ਼ਨ ਫ੍ਰੀ ਹੋ ਜੇ ਯਾਰ।
ਠੀਕ ਆ।
ਠੀਕ ਹੈ ਨਾ ਗੱਲ? ਜਿਹਦੇ ਘਰੇ ਜਾ ਵੜੀ ਬੰਦਾ ਸਾਰੀ ਉਮਰ ਆਪਾਂ ਨੂੰ ਯਾਦ ਕਰੂਗਾ।
ਲੇਵਾ ਕਮਾਲ ਆ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਤੀ ਤੇ ਲੈ ਜਿਵੇਂ ਫੇਸ ਦੀ ਕਿਆ ਬਾਤ ਆ ਬਾਈ।
ਆ ਫੇਸ ਦੇਖ ਡਾਕਟਰ। ਨੁਗਰੀ ਘੋੜੀ ਵਰਗੀ ਹੋਈ। ਠੀਕ ਹੈ, ਜਿਹਨੇ ਘਰੇ ਰੱਖਣੀ ਹੈ ਸ਼ੌਂਕ ਨਾਲ, ਇਹ ਸ਼ੌਂਕ ਨਾਲ ਰੱਖਣ ਵਾਲਾ ਜਾਨਵਰ ਆ ਬਾਈ।
ਹੂੰ। ਸਹੀ ਗੱਲ।
ਠੀਕ ਹੈ, ਜਿਹਨੇ ਹੁਣ ਜਾ ਕੇ ਖੁਰਨੀ ਤੇ ਬੰਦੇ ਦੀ ਬਾਤ ਹੀ ਨਹੀਂ ਪੁੱਛੀ, ਠੀਕ ਹੈ ਨਾ, ਉਹਦਾ ਭਲਾ ਦੀ ਜਰਸੀ ਲੈ ਲੇ, ਭਲਾ ਜਿੰਨੇ ਮਰਜ਼ੀ ਰੁਪਈਏ ਲਾ ਦੇ, ਉਹਦੇ ਭਾਈ ਦਾ ਕੋਈ ਫਾਇਦਾ ਹੀ ਨਹੀਂ ਬਾਈ।
ਹੂੰ। ਸਹੀ ਗੱਲ ਆ ਬਾਈ।
ਠੀਕ ਹੈ ਨਾ, ਇੱਕ ਨੰਬਰ ਹੋਊਗੀ।
ਹੂੰ।
ਕੱਲ ਨੂੰ ਪੰਜ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ, ਇੱਕ ਦਿਨ ਵੱਧ ਘੱਟ ਲੈ ਜੇ, ਕੁਝ ਕਹਿ ਨਹੀਂ ਸਕਦੇ, ਠੀਕ ਹੈ ਨਾ ਗੱਲ? ਪਰ ਅੱਜ ਸੌ ਪਰਸੈਂਟ ਮੈਨੂੰ ਮਾਣ ਆ, ਅੱਜ ਆਥਣ ਤੱਕ ਜਾਂ ਕੱਲ ਤੱਕ ਬੈਠ ਬੱਚਾ ਦੇ ਦੂਗੀ।
ਦੇ ਦੂਗੀ।
ਅਠਾਰਾਂ ਤੋਂ ਉੱਨੀ ਕਿਲੋ ਨੇ ਬੈਠ ਨੇ ਪਲੂਨ ਨੇ ਦੁੱਧ ਪਾਇਆ ਹੋਇਆ।
ਓਕੇ।
ਐਤਕੀ ਐਦੂ ਟੁੱਟਦੀ ਨਹੀਂ, ਬਾਹਰ ਭਲਾ ਦੀ ਜਾਵੇ। ਐਤਕੀ ਬੰਦਿਆਂ ਨੇ ਸਾਂਭੀ ਸੁੰਭੀ ਚੰਗੀ ਹੈ।
ਹੂੰ
ਥੋੜੀ ਜਿਹੀ ਮੇਰੇ ਕੋਲ ਆ ਕੇ ਥੋੜੇ ਪੱਠੇ ਘੱਟ ਚੱਕੇ ਨੇ, ਕੱਲ ਆਈ ਹੈਗੀ।
ਠੀਕ ਆ।
ਠੀਕ ਹੈ ਨਾ? ਹੁਣ ਜੇ ਥੋੜੇ ਚਰਨ ਲੱਗੀ ਹੈਗੀ ਤਾਂ ਕਰਕੇ ਨਹੀਂ, ਇਹ ਕੋਈ ਚੱਕਰ ਨਹੀਂ।
ਬਾਕੀ ਫੈਂਟ ਚੰਗੀ ਹੋਊ,
ਫੈਂਟ ਫੂਡ ਮੈਂ ਕਹਣਾ ਯਾਰ
ਸਾਰੀਆਂ ਗੱਲਾਂ ਓਕੇ ਆ। ਫੇਸ ਦੇਖੋ, ਫੇਸ ਬਹੁਤ ਚੰਗਾ।
ਨੁਕਰ ਕੋਈ ਘੋੜੀ ਵਰਗੀ ਹੈ ਯਾਰ, ਮੈਂ ਕਹਿੰਦਾ ਅਜੇ ਝਾਂਜਰਾਂ ਝੁੰਜਰਾਂ ਪਾਈਆਂ ਕਰਕੇ
ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਤੀ ਤੇ ਥਣ ਲੱਗਿਆ ਬਾਈ। ਵੈੜ ਆ ਵੀ ਚੰਗੀ ਆ, ਕੱਚੀ ਕੱਚੀ ਆ। ਕੀ ਮੁੱਲ ਆ ਬਈ ਸੱਚੇ ਦਾ?
ਬਾਈ ਮੁੱਲ ਕਰਾਉਣ ਨੂੰ ਜੇ ਬੰਦੇ ਨੇ ਕੋਈ ਸਵਾਦ ਹੀ ਲੈਣਾ, ਠੀਕ ਹੈ ਨਾ ਗੱਲ, ਮੁੱਲ ਕਰਾਉਣ ਨੂੰ ਸੱਤਰ ਕਰਾ ਲੈ, ਪਚੱਤਰ ਕਰਾ ਲੈ, ਬੈਠ ਪਚੱਤਰ ਹਜ਼ਾਰ ਦੂਗੀ ਆ।
ਹੂੰ ਠੀਕ ਆ।
ਠੀਕ ਆ, ਆਪਣੇ ਡੰਗਰ ਦੀ ਕਿਹਦੇ ਨਾਲ ਮਰਜ਼ੀ ਆ ਕੇ ਬਾਈ ਚੈਲੰਜ ਆ, ਬੰਦਾ ਵੀਡੀਓ ਤੇ ਮੰਨਾਂਗੇ ਮੁੱਲ ਬਣਾ ਲਿਆ, ਆਪਾਂ ਦੇਣਦਾਰ ਹੋਵਾਂਗੇ। ਮੁੱਲ ਕਰਾਉਣ ਨੂੰ ਸੱਤਰ ਕਰਾਉਣਾ, ਪਚੱਤਰ ਕਰਾ ਲਾ, ਜਿਹੜੇ ਜੇਬ 'ਚ ਰੁਪਈਏ ਪਾਉਣੇ ਉਹ ਜਿਸ ਨੂੰ ਸਤਾਹਠ ਹਜ਼ਾਰ ਦੇ ਪੈਣਗੇ।
ਸਤਾਹਠ ਹਜ਼ਾਰ।
ਠੀਕ ਆ, ਮਾਨਤਾਨ ਹੋਊਗਾ ਮਾੜਾ ਮੋਟਾ ਹੀ। ਸਤਾਹਠ ਹਜ਼ਾਰ ਦੀ ਬੱਚੀ ਦੇ ਦੂੰ, ਬੱਚੀ ਸੂਪੇ ਬੱਚੀ ਦੇ ਦੇ, ਪੂਰੇ ਪਚੱਤਰ ਹਜ਼ਾਰ ਦੀ ਬੱਚੀ ਹੈ ਬਾਈ।
ਸਹੀ ਗੱਲ ਆ।
ਠੀਕ ਹੈ ਨਾ ਗੱਲ? ਸਤਾਹਠ ਹਜ਼ਾਰ ਦੀ ਵੜ ਅੱਜ ਬਸ ਤੇਰੇ ਚੈਨਲ ਤੇ ਆਊਗਾ, ਪੂਰਾ ਖੁੱਲਾ ਮਾਨਤਾਨ ਕਰ ਦੂੰਗਾ ਇੰਨਾ ਕਰ
ਬਹੁਤ ਠੀਕ ਆ ਬਾਈ, ਸਤਾਹਠ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ।
ਜੇ ਬੰਦਾ ਕੋਈ ਜੋੜਾ ਆਹ ਲਾ ਲੇ, ਉਹ ਲਾ ਲੇ ਜਿਹੜੀ ਨਾਲ ਉਹ ਜਾਂ ਮਾਨਤਾਨ ਬਾਈ ਖੁੱਲਾ ਕਰ ਦਾਂਗੇ। ਚੱਲ ਬੰਦੇ ਨੂੰ ਖਰਚੇ ਖੁਰਚੇ ਪੈਣੇ ਆ, ਦੂਰ ਜਾਂਦੀਆਂ ਭਾਗਾਂ ਵਾਲੀਆਂ।
ਸਹੀ ਗੱਲ।
ਇਹਨਾਂ ਨੇ ਦੇਣਾ, ਇਹਨਾਂ ਨੇ ਲੈਣਾ।
ਸਹੀ ਗੱਲ ਆ ਬਈ। ਆ ਵੀ ਬੈੜ ਚੰਗੀ ਆ, ਸੂਈ ਸਵਾਈ ਆ, ਲੇਵਾ ਕਮਾਲ ਦਾ, ਫੁੱਲ ਢਾਂਚਾ ਬਈ, ਚੌੜੀ ਜੂੜੀ ਲੰਮੀ ਲੰਮੀ ਬੈੜ ਬਹੁਤ ਆ, ਫੁੱਲ ਕੱਦ ਵਾਲੀ ਆ, ਸੂਈ ਸਵਾਈ ਆ, ਜੇਰ ਵੀ ਬਈ ਆ।
ਮੈਂ ਕਹਣਾ ਬਾਈ ਘੱਗਰਾ ਹੀ ਬੜਾ ਚੰਗਾ, ਪੰਡ ਬੰਨੀ ਫਿਰਦੀ ਆ ਥੱਲੇ ਤਾਂ।
ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।